ਕਹਿੰਦਾ ਛੱਡ ਦੇ ਨੀ ਮੱਛੀਏ ਮੁੱਛ ਦਾ ਵਾਲ, ਕਹਿੰਦਾ ਮੁੜ ਕੇ ਨੀ ਮੈਂ ਆਉਂਦਾ ਨਾਲ, ਕਹਿੰਦਾ ਮੁੜ ਕੇ ਨੀ ਮੈਂ ਆਉਂਦਾ ਨਾਲ। ਨੀ ਰੋ ਰੋ ਕੁੜੀ ਦਾ ਬੁਰਾ ਨੀ ਹਾਲ, ਨੀ ਰੋ ਰੋ ਕੁੜੀ ਦਾ ਬੁਰਾ ਨੀ ਹਾਲ। ਕਹਿੰਦੀ ਛੱਡ ਦੇ ਨੀ ਮੱਛੀਏ ਮੁੱਛ ਦਾ ਵਾਲ, ਕਹਿੰਦੀ ਛੱਡ ਦੇ ਨੀ ਮੱਛੀਏ ਮੁੱਛ ਦਾ ਵਾਲ, ਕਹਿੰਦੀ ਮੁੜ ਕੇ ਨੀ ਮੈਂ ਲਿਆਉਂਦੀ ਨਾਲ। ਨੀ ਬਾਹਰ ਨਿਕਲ ਕੇ ਚਾਚੇ ਨੇ ਫਿਰ ਚਾਚੀ ਐਸੀ ਤਾੜਤੀ, ਇੰਨੀ ਚਾਚੀ ਕੁੱਟੀ ਚਾਚੀ ਦੀ ਕੁੜਤੀ ਪਾੜਤੀ, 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 ਇੰਨੀ ਮਾਮੀ ਕੁੱਟੀ ਮਾਮੀ ਦੀ ਕੁੜਤੀ ਪਾੜਤੀ। ਤੇਰੀ ਫਰਮਾਇਸ਼ ਤੇ।
ਨਾਨਕਿਆਂ ਨੇ ਲੱਡੂ ਖਾਦੇ, ਲੱਡੂ ਖਾਦੇ, ਵਿੱਚੇ ਫਿਰਨ ਲਕੋਈ, ਇਹਨਾਂ ਨਾਨਕਿਆਂ ਤਾਈਓ ਸ਼ੂਗਰ ਹੋਈ, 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 ਨੀ ਇਹਨਾਂ ਨਾਨਕਿਆਂ ਨੂੰ ਤਾਈਓ ਸ਼ੂਗਰ।
ਇੱਕ ਨੀ ਦਸਾਂ ਦੇ 10 ਨੀ ਨਖਰੋ, ਤੂੰ ਮੁੰਡਿਆਂ ਵਿੱਚ ਵਸ ਨੀ ਨਖਰੋ। ਦੋ ਨੀ ਦਸਾਂ ਦੇ 20 ਨੀ ਨਖਰੋ, ਤੂੰ ਮੁੰਡਿਆਂ ਵਿੱਚ ਕੀ ਨੀ ਨਖਰੋ। ਨੀ ਤਿੰਨ ਨੀ ਦਸਾਂ ਦੇ 30 ਨੀ ਨਖਰੋ, ਤੂੰ ਮੁੰਡਿਆਂ ਵਿੱਚ ਜੀ ਨੀ ਨਖਰੋ। ਚਾਰ ਨੀ ਦਸਾਂ ਦੇ 40 ਨਖਰੋ, ਤੂੰ ਮੁੰਡਿਆਂ ਦੀ ਸਾਲੀ ਨਖਰੋ। ਪੰਜ ਨੀ ਦਸਾਂ ਦੇ 50 ਨਖਰੋ, ਨੀ ਪੰਜ ਨੀ ਦਸਾਂ ਦੇ 50 ਨੀ ਨਖਰੋ, ਤੂੰ ਮੁੰਡਿਆਂ ਵਿੱਚ ਜਾ ਨੀ ਨਖਰੋ। ਛੇ ਨੀ ਦਸਾਂ ਦੇ 60 ਨੀ ਨਖਰੋ, ਤੂੰ ਮੁੰਡਿਆਂ ਵਿੱਚ ਬਸ ਨੀ ਨਖਰੋ। ਸੱਤ ਨੀ ਦਸਾਂ ਦੇ 70 ਨਖਰੋ, ਨੀ ਸੱਤ ਨੀ ਦਸਾਂ ਦੇ 70 ਨਖਰੋ, ਤੂੰ ਮੁੰਡਿਆਂ ਵਿੱਚ ਖੱਟਰ ਨਖਰੋ। ਅੱਠ ਨੀ ਦਸਾਂ ਦੇ 80 ਨਖਰੋ, ਨੀ ਅੱਠ ਨੀ ਦਸਾਂ ਦੇ 80 ਨਖਰੋ, ਤੂੰ ਮੁੰਡਿਆਂ ਵਿੱਚ ਵੱਸੀ ਨਖਰੋ। ਨੌ ਨੀ ਦਸਾਂ ਦੇ 90 ਨਖਰੋ, ਤੂੰ ਮੁੰਡਿਆਂ ਦੇ ਖੱਬੇ ਨਖਰੋ। ਨੀ 10 ਨੀ ਦਸਾਂ ਦਾ 100 ਪੂਰਾ, ਜੇ ਤੂੰ ਮੇਰੀ ਬੋਲੀ ਮੋੜ ਦੇ ਤੈਨੂੰ ਬਸੇਰੀ ਕਿਉਂ ਪੂਰਾ। ਜੇ ਤੂੰ ਮੇਰੀ ਬੋਲੀ ਮੋੜ ਦੇ ਤੈਨੂੰ ਬਸੇਰੀ ਕਿਉਂ ਪੂਰਾ। ਜੇ ਤੂੰ ਮੇਰੀ ਬੋਲੀ ਮੋੜ ਦੇ ਤੈਨੂੰ ਬਸੇਰੀ ਕਿਉਂ ਪੂਰਾ। ਤੈਨੂੰ ਬਸੇਰੀ ਕਿਉਂ ਪੂਰਾ। ਜੇ ਤੂੰ ਮੇਰੀ ਬੋਲੀ।
ਬੀਬੀ ਬਾਤ ਕੀ ਕਰੀਏ।
ਹਰੇ ਘਾਹ ਉੱਤੇ ਤੋਤੇ ਜਾਣਦੇ, ਸੋਢੀ ਵੇ ਬਜਾਜ ਸਾਡੇ ਮਾਪੇ ਨਹੀਂ ਜਾਣਦੇ।
ਸੋਢੀ ਬਜਾਜ ਸਾਡੇ ਮਾਪੇ ਨਹੀਂ ਜਾਣਦੇ, ਸੋਢੀ ਬਜਾਜ ਸਾਡੇ ਮਾਪੇ ਨਹੀਂ ਜਾਣਦੇ।
ਸੰਦੀਪ ਦਾ ਨਾ ਵਿਆਹ ਸੀਗਾ, ਸੰਦੀਪ ਦਾ ਵਿਆਹ ਸੀ ਭਾਈ, ਮਾਮੀ ਦਾ ਵਿਆਹ ਦੀ ਗੰਢ ਦੇ ਆਏ ਉੱਥੇ, ਸਾਰੇ ਤਿਆਰੀਆਂ ਨੂੰ ਲੱਗ ਗਏ। ਗੁੱਸਾ ਨਾ ਕਰਿਓ, ਚੱਲਦਾ ਹੀ ਹੁੰਦਾ ਨਾ ਬਈ। ਮਾਮੀ ਨੇ ਤਾਂ ਤਿਆਰੀਆਂ ਕਰਤੀਆਂ ਸ਼ੁਰੂ। ਮਾਮੀ ਮਾਮੇ ਨੂੰ ਕਹਿੰਦੀ ਵੀ ਮੈਨੂੰ ਲੈ ਚੱਲ, ਮੈਂ ਵੀ ਆ ਫੇਸ਼ੀਅਲ ਫੂਸ਼ੀਅਲ ਕਰਾ ਲਿਆ ਮਾਂ, ਸਾਰੇ ਤਿਆਰ ਹੁੰਦੇ ਆ। ਮਾਮਾ ਕਹਿੰਦਾ ਫੇਸ਼ੀਅਲ ਕੀ ਕਰਾਉਣਾ, ਤੂੰ ਘਰੇ ਹੀ ਬੇਸਣ ਬੂਸਣ ਲਾ ਲਾ, ਕਹਿੰਦਾ ਵਧੀਆ ਚਮਕ ਉੱਠੇਗੀ। ਮਾਮਾ ਦਾ ਏਦਾਂ ਕਰਦਾ ਕੁਰਦਾ ਚਲੇ ਗਿਆ ਖੇਤ ਨੂੰ, ਤੇ ਮਾਮੀ ਨੇ ਕਿਹਾ ਵੀ ਚੱਲ ਹੁਣ ਲਾਉਣਾ ਹੀ ਪੈਣਾ ਹਨਾ, ਜਦੋਂ ਕਹਿ ਗਿਆ ਲੈ ਕੇ ਤਾਂ ਉਹਨੇ ਜਾਣਾ ਨਹੀਂ, ਵੀ ਚਿਹਰਾ ਤਾਂ ਆਪਦਾ ਨਿਖੇਰੀਏ। ਮਾਮੀ ਨੇ ਭਾਈ ਘੋਲਿਆ ਬੇਸਣ, ਲਾ ਲਿਆ ਮੂੰਹ ਨੂੰ। ਮਾਮੀ ਕਹਿੰਦੀ ਮੂੰਹ ਦੇ ਨਾਲ ਨਾਲ ਵਾਲ ਵੀ ਚਮਕਾ ਲਈਏ। ਮਾਮੀ ਨੇ ਲਾ ਲਿਆ ਸਿਰ ਨੂੰ ਵੀ, ਦਹੀਂ ਬੇਸਣ ਵੀ ਚਮਕ ਉੱਠਾ ਪੂਰੀ। ਮਾਮੀ ਮਾਮੀ ਚਮਕੇ ਉੱਥੇ। ਇੰਨੇ ਨੂੰ ਜਦੋਂ ਆਇਆ ਮਾਮਾ ਖੇਤੋਂ, ਤੇ ਉੱਥੇ ਮਾਮੀ ਨੂੰ ਤਾਂ ਚਿੰਬੜੇ ਪਏ ਕਾਂ। ਤੇ ਮਾਮਾ ਕੀ ਕਹਿੰਦਾ, ਕੀ ਕਹਿੰਦਾ? ਕਾਂ ਵੇ ਕਾਂ ਮੇਰੇ ਜੋਗੀ ਛੱਡੀ ਆ ਕਿ ਨਾ, ਕਾਂ ਵੇ ਕਾਂ ਮੇਰੇ ਜੋਗੀ ਛੱਡੀ ਆ ਕਿ ਨਾ, ਕਾਂ ਵੇ ਕਾਂ ਮੇਰੇ ਜੋਗੀ ਛੱਡੀ ਆ ਕਿ ਨਾ, ਕਾਂ ਵੇ ਕਾਂ ਮੇਰੇ ਜੋਗੀ ਛੱਡੀ ਆ ਕਿ ਨਾ।
ਸਾਰੇ ਭੈਣ ਵਿਆਹ ਆਏ ਹੈ, ਨਾਨਕਾ ਮੇਲ ਵੀ ਆਇਆ, ਭੂਆ ਵੀ ਆਈ, ਚਾਚੀ ਵੀ ਆਈ। ਹਾਂ, ਸਾਰੇ ਵਿਆਹ ਆਏ ਭੈਣੇ, ਭੂਆ ਨੂੰ ਤਾਂ ਕਿਸੇ ਨੇ ਚਾਹ ਨਾ ਪੁੱਛੀ। ਹਾਂ, ਖੂੰਜੇ ਲੱਗੀ ਬੈਠੀ, ਸਾਰਿਆਂ ਨੇ ਚਾਹ ਪੀ ਲਈ, ਭੂਆ ਨੂੰ ਕਿਸੇ ਨੇ ਚਾਹ ਨਾ ਪੁੱਛੀ।
ਭੈਣੇ, ਸਾਡੀ ਤਾਂ ਭਰਜਾਈ ਨਹੀਂ ਇਹ।
ਜਦੋਂ ਭੈਣੇ ਚਾਹ ਨਾ ਪੁੱਛੀ ਨਾ ਕਿਸੇ ਨੇ,
ਉਹ ਤਾਂ ਗੇਟ 'ਚ ਲੈ ਕੇ ਪਹੁੰਚ ਜਾਂਦੀਆਂ।
ਗੇਟ 'ਚ ਤਾਂ ਮਗਰੋਂ ਲੈ ਕੇ ਗਈਆਂ ਹੋਣਗੀਆਂ ਨਾ, ਪਹਿਲਾਂ ਤਾਂ ਭੂਆ ਨੇ ਕੰਮ ਕਰ ਲਿਆ ਜਿਹੜਾ ਕਰਨਾ ਸੀ। ਹਾਂ।
ਐਡੀਆਂ ਨੀ ਭੂਆ ਘਰੇ ਉਤਰਦੀਆਂ, ਰਾਤ ਨਹੀਂ ਉਤਰਦੀਆਂ, ਭੂਆ ਘਰੇ ਆ ਕੇ
ਹੈਂ? ਘਰੇ ਆ ਕੇ ਹੋਇਆ ਨਾ ਕੰਮ, ਬਾਹਰ ਥੋੜਾ ਹੋਇਆ। ਭੈਣੇ ਜਦੋਂ ਚਾਹ ਨਾ ਪੁੱਛੀ ਕਿਸੇ ਨੇ, ਭੂਆ ਦਿੰਦੀ ਫਿਰੇ ਗੇੜੇ, ਕਿਸੇ ਨੇ ਚਾਹ ਨਾ ਪੁੱਛੀ ਤਾਂ ਭੈਣੇ ਭੂਆ ਤਾਂ ਚੱਲੀ ਹਲਵਾਈ ਕੋਲ ਭੱਜੀ ਗਈ। ਹਲਵਾਈ ਦਾ ਚਾਹਣੀ ਵਾਲਾ ਕੜਾਹਾ ਕਰਿਆ ਪਿਆ ਸੀ ਮੂਹਰੇ, ਜਾ ਕੇ ਕੜਾਹੇ ਦੇ ਵਿੱਚ ਡਿੱਗ ਪਈ। ਜਦੋਂ ਵਿੱਚ ਡਿੱਗ ਪਈ ਨਾ, ਭੂਆ ਦਾ ਤਾਂ ਬਣ ਗਿਆ ਜਲੇਬ। ਵਿਆਹ ਵਾਲੇ ਘਰੇ ਕਾਂ ਕੁੱਤੇ ਵਾਧੂ ਹੁੰਦੇ ਆ, ਭੂਆ ਨੂੰ ਲੱਗੇ ਕਾਂ, ਤੇ ਆਇਆ ਭੱਜਿਆ ਭੱਜਿਆ ਫੁੱਫੜ। ਫੁੱਫੜ ਵਿਚਾਰਾ ਕਦੇ ਕਿਸੇ 'ਚ ਵੱਜੇ, ਕਦੇ ਕਿਸੇ 'ਚ ਵੱਜੇ, ਭੂਆ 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 ਕਰਦਾ ਫਿਰੇ। ਭੂਆ ਹੋਵੇ ਤਾਂ ਧਿਆਵੇ। ਭੂਆ ਨੂੰ ਲੱਗੇ ਪਏ ਕਾਂ। ਜਦੋਂ ਭੂਆ ਦੇ ਕੋਲੇ ਆਇਆ ਫੁੱਫੜ, ਕਹਿੰਦਾ ਕਾਂ, ਕਹਿੰਦਾ ਹਾਂ, ਕਹਿੰਦਾ ਮੇਰੇ ਜੋਗੀ ਛੱਡੀ ਇੱਕ ਨਾ, ਕਾਂ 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 ਮੇਰੇ ਜੋਗੀ ਛੱਡੀ ਇੱਕ ਨਾ।